ਸਾਰੇ ਹੀ ਵੀਰ ਭੈਣ ਭਰਾਵਾਂ ਨੂੰ ਜੀ ਸਤਿ ਸ੍ਰੀ ਅਕਾਲ। ਦੋਸਤੋ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel dairy information ਪਸ਼ੂਆਂ ਦੀ ਜਾਣਕਾਰੀ ਉੱਤੇ। ਦੋਸਤੋ, ਅੱਜ ਆਪਾਂ ਇੱਕ ਸਮਾਲ ਫਾਰਮ ਦੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਅਸੀਂ ਤੁਹਾਨੂੰ ਫਾਰਮ ਬਾਰੇ ਪੂਰੀ ਜਾਣਕਾਰੀ ਦੇਵਾਂਗੇ ਜੀ, ਕਿਹੜੀ ਇਹ ਫੀਡ ਪਾਉਂਦੇ ਆ, ਕਿੰਨਾ ਦੁੱਧ ਇਹ ਪ੍ਰੋਡਿਊਸ ਕਰਦੇ ਜੀ ਰੋਜ਼ ਦਾ, ਕਿੱਥੇ ਇਹ ਦੁੱਧ ਸੇਲ ਕਰਦੇ ਆ, ਕੀ ਰੇਟ ਲੱਗਦਾ ਜੀ, ਤੇ ਹੋਰ ਹਰ ਤਰ੍ਹਾਂ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਲਵਾਂਗੇ। ਪਹਿਲਾਂ ਵੀਡੀਓ ਸ਼ੁਰੂ ਕਰਨ ਤੋਂ ਆਪਾਂ ਤੁਹਾਨੂੰ ਇਹਨਾਂ ਦਾ ਫਾਰਮ ਦਿਖਾ ਦਈਏ। ਇੱਧਰ ਦੁਪਹਿਰ ਦਾ ਸਮਾਂ ਜੀ ਤੇ ਗਾਵਾਂ ਕੱਚੀ ਜਗ੍ਹਾ ਵਿੱਚ ਆਰਾਮ ਕਰ ਰਹੀਆਂ ਹਨ। ਬਾਈ ਜੀ ਨੂੰ ਫਾਰਮ ਸ਼ੁਰੂ ਕਰੇ ਨੂੰ ਥੋੜ੍ਹਾ ਸਮਾਂ ਹੋਇਆ ਜੀ। ਇਹ ਆਪਣੀ ਕੋਸਟ ਬਚਾ ਕੇ, ਹਾਲੇ ਮੌਸਮ ਜ਼ਿਆਦਾ ਗਰਮੀ ਵਾਲਾ ਨਹੀਂ ਹੋਇਆ, ਇਸ ਲਈ ਇਹ ਦਰਖਤ ਦਾ ਸਹਾਰਾ ਲੈ ਕੇ ਗਾਵਾਂ ਨੂੰ ਪੂਰਾ ਆਰਾਮ ਦੇ ਮਾਹੌਲ ਮੁਹੱਈਆ ਕਰਾ ਰਹੇ ਆ ਜੀ। ਵੈਸੇ ਮੁੱਖ ਕਿੱਤਾ ਤਾਂ ਬਾਈ ਜੀ ਦਾ ਗਾਵਾਂ ਦਾ ਹੀ ਆ, ਪਰ ਇੱਧਰ ਪੰਜ ਤੋਂ ਸੱਤ ਮੱਝਾਂ ਵੀ ਨਾਲ ਫਾਰਮ ਉੱਤੇ ਰੱਖੀਆਂ ਹੋਈਆਂ ਹਨ ਜੀ। ਇਹ ਵੀ ਤੁਸੀਂ ਸਕਰੀਨ ਉੱਤੇ ਦੇਖ ਸਕਦੇ ਹੋ। ਤੇ ਇੱਧਰ ਛੋਟੇ ਕਾਫ ਆ ਜੀ। ਬਾਈ ਹੌਲੀ ਹੌਲੀ ਗਰੋ ਕਰ ਰਿਹਾ ਜੀ। ਬਾਈ ਕੋਲ ਇਸ ਸਮੇਂ ਵੀਹ ਤੋਂ ਬਾਈ ਗਾਵਾਂ ਦੁੱਧ ਤੇ ਚੱਲ ਰਹੀਆਂ ਜੀ। ਬਹੁਤ ਹੀ ਵਧੀਆ ਸੁਧਰੀ ਹੋਈ ਬਰੀਡ ਹੈ ਜੀ ਇਹਨਾਂ ਕੋਲੇ, ਤੇ ਵਧੀਆ ਸੀਮਨ ਦਾ ਚੁਣਾਵ ਕਰਕੇ ਇਹ ਅੱਗੇ ਵੀ ਆਪਣੀ ਨਸਲ ਨੂੰ ਸੁਧਾਰ ਰਹੇ ਆ। ਇੱਧਰ ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਫੀਡ ਸਟੋਰ ਆ ਗਿਆ ਤੇ ਨਾਲ ਦੁੱਧ ਰੱਖਣ ਵਾਸਤੇ ਟੋਕਾ ਮਸ਼ੀਨ ਆ ਗਈ ਜੀ। ਇਹ ਇਹਨਾਂ ਦਾ ਅਲੱਗ ਇੱਕ ਰੂਮ ਬਣਾਇਆ ਹੋਇਆ ਜੀ ਇਸ ਲਈ। ਉਸ ਤੋਂ ਅੱਗੇ ਇੱਧਰ ਇਹ ਆਪਣੇ ਪਸ਼ੂਆਂ ਨੂੰ ਪੱਠੇ ਪਾਉਂਦੇ ਜੀ ਤੇ ਦੁੱਧ ਚਵਾਈ ਲਈ ਬੰਨ੍ਹਦੇ ਆ, ਇਹ ਤੁਸੀਂ ਦੇਖ ਸਕਦੇ ਹੋ। ਬਾਈ ਨੇ ਸ਼ੈੱਡ ਉੱਤੇ ਜ਼ਿਆਦਾ ਖਰਚ ਨਾ ਕਰਕੇ ਪਸ਼ੂਆਂ ਉੱਤੇ ਹੀ ਆਪਣਾ ਜ਼ਿਆਦਾ ਖਰਚ ਕੀਤਾ ਹੋਇਆ। ਛੱਤ ਇਹਨਾਂ ਨੇ ਸਰਕਾਨੇ ਦੀ ਪਾਈ ਹੋਈ ਹੈ ਜੀ। ਪੂਰੀ ਜਾਣਕਾਰੀ ਆਪਾਂ ਬਾਈ ਜੀ ਤੋਂ। ਹਾਂਜੀ ਬਾਈ ਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ।
ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਆਪਣੇ ਵੀਡੀਓ ਬਣਾਉਣ ਖਾਤਰ ਜੀ।
ਠੀਕ ਹੈ ਜੀ, ਤੇ ਸਭ ਤੋਂ ਪਹਿਲਾਂ ਸਾਡਾ ਸਵਾਲ ਇਹ ਛੱਤ ਬਾਰੇ ਹੀ ਹੈ ਜੀ।
ਛੱਤ ਜੀ ਇਹ ਕਾਨਿਆਂ ਦੀ ਪਾਈ ਸੀ ਆਪਾਂ, ਨਾਲੇ ਤਾਂ ਸਸਤੀ ਪੈਂਦੀ ਆ, ਨਾਲੇ ਮਤਲਬ ਗਰਮੀਆਂ 'ਚ ਤਪਦੀ ਨਹੀਂ, ਸਿਆਲਾਂ 'ਚ ਨਿੱਘੀ ਰਹਿੰਦੀ ਹੈ ਜੀ।
ਹਾਂਜੀ।
ਮਤਲਬ ਬਹੁਤ ਵਧੀਆ ਉਹ ਆ ਜੀ, ਸਲੇਟਾਂ ਨੂੰ ਬਹੁਤ ਚੰਗੀ ਚੀਜ਼ ਹੈ।
ਹੂੰ
ਦੂਜਾ ਬਾਕੀ ਸਿਰੇ ਹਵਾ ਹਵਾ ਖੁੱਲ੍ਹੀ ਆਉਂਦੀ ਆ, ਪਾਸੇ ਪਾਸੇ ਜਾਲ ਲਾਇਆ ਕਰਕੇ ਵੀ ਕੋਈ ਉਹ ਨਹੀਂ ਹੁੰਦਾ, ਦਿੱਕਤ ਨਹੀਂ ਆਉਂਦੀ।
ਦਿੱਕਤ ਨਹੀਂ ਆਉਂਦੀ, ਠੰਡਾ ਮਾਹੌਲ ਰਹਿੰਦਾ ਜੀ ਅੰਦਰ।
ਹੂੰ, ਠੰਡਾ ਮਾਹੌਲ ਰਹਿੰਦਾ ਜੀ।
ਵੈਸੇ ਵੀ ਆਪਾਂ ਦੇਖ ਸਕਦੇ ਹਾਂ ਜੀ, ਜੇ ਆਪਾਂ ਉਧਰ ਤੁਹਾਡੀਆਂ ਚਾਦਰਾਂ ਥੱਲੇ ਖੜ੍ਹ ਗਏ ਅਤੇ ਇੱਧਰ ਖੜ੍ਹ ਗਏ ਤਾਂ ਟੈਂਪਰੇਚਰ ਦਾ ਦੋ ਤੋਂ ਤਿੰਨ ਡਿਗਰੀ ਦਾ ਫਰਕ ਹੈਗਾ ਜੀ।
ਹਾਂਜੀ ਹਾਂ, ਪੈਂਦਾ ਜੀ, ਪੈਂਦਾ ਜੀ। ਗਰਮੀ 'ਚ ਪ- ਪਤਾ ਹੀ ਨਹੀਂ ਲੱਗਦਾ ਜੀ ਜਮਾਂ, ਭੋਰਾ ਵੀ ਨਹੀਂ ਪਤਾ ਲੱਗਦਾ।
ਗਾਵਾਂ ਨੂੰ ਹੋਰ ਆਰਾਮਦੇਹ ਮਾਹੌਲ ਪੈਦਾ ਕਰਨ ਲਈ ਤੁਸੀਂ ਇੱਧਰ ਪੱਖੇ ਦੀ ਅਤੇ ਸ਼ਾਵਰ ਦੀ ਵਰਤੋਂ ਵੀ ਕਰੀ ਹੋਈ ਆ, ਫੌਗਰ ਲਾਏ ਹੋਏ ਆ ਜੀ ਫਾਰਮ 'ਚ।
ਹਾਂਜੀ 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 ਫੋਗਰ ਲਾਏ ਹੋਏ ਜੀ, ਗਰਮਾਂ 'ਚ ਛੱਡ ਦਈਦੇ ਆ ਜੀ, ਮਤਲਬ ਹਵਾ ਵਧੀਆ ਠੰਡੀ ਰਹਿੰਦੀ ਹੈ, ਪੂਰਾ ਮੱਛਰ ਮੁੱਛਰ ਦਾ ਮੱਛਰਦਾਨੀ ਲਾ ਦਈਦੀ ਹੈ।
ਹਾਂਜੀ ਹਾਂਜੀ। ਬਾਈ ਜੀ, ਤੁਹਾਨੂੰ ਕੰਮ ਸ਼ੁਰੂ ਕਰੇ ਨੂੰ ਕਿੰਨਾ ਸਮਾਂ ਹੋ ਗਿਆ ਜੀ?
ਆਪਾਂ ਨੂੰ ਹੋ ਗਏ ਜੀ ਅੱਠ ਨੌ ਸਾਲ।
ਕਿੰਨੇ ਪਸ਼ੂਆਂ ਤੋਂ ਸ਼ੁਰੂ ਕਰਿਆ ਸੀਗਾ ਜੀ ਉਦੋਂ?
ਆਪਣੇ ਕੋਲੇ ਪੰਜ ਛੇ ਪਸ਼ੂ ਸੀਗੇ ਜੀ ਘਰ ਦੇ। ਹੌਲੀ ਹੌਲੀ ਮੰਨ ਕੇ ਚੱਲ ਵੀ ਹੌਲੀ ਹੌਲੀ ਮਤਲਬ ਵੱਛੀਆਂ ਬੁੱਛੀਆਂ ਪਾਲ ਕੇ ਨਾਲ ਗਾਵਾਂ ਤਿਆਰ ਕਰਕੇ ਮਤਲਬ ਵੀਹ ਗਾਵਾਂ ਹੋ ਗਈਆਂ ਜੀ ਆਪਣੇ ਕੋਲੇ ਅੱਜ ਦੁੱਧ ਵਾਲੀਆਂ।
ਹੂੰ। ਪੰਜ ਗਾਵਾਂ ਤੋਂ ਤੁਸੀਂ ਫਾਰਮ ਤਿਆਰ ਕਰਿਆ ਸਾਰਾ?
ਹਾਂਜੀ ਹਾਂਜੀ, ਪੰਜ ਗਾਵਾਂ ਤੋਂ ਸਟਾਰਟ ਕਰਿਆ ਸੀਗਾ ਜੀ। ਘਰ ਦੀਆਂ ਹੀ ਸੀ ਪੰਜੇ ਗਾਵਾਂ, ਉਹਦੀਆਂ ਵੱਛੀਆਂ ਹੋ ਗਈਆਂ ਜੀ।
ਹੂੰ
ਬੱਚੇ ਇੱਕ ਦੋ ਗਾਵਾਂ ਆਪਾਂ ਚੰਗੀਆਂ ਪਾਲੀਆਂ ਸੀ, ਉਹਦੇ ਚੰਗੇ ਸੀਮਨ ਭਰਾ ਕੇ ਫਿਰ ਹੌਲੀ ਹੌਲੀ ਮਤਲਬ ਵੱਧਦਾ ਗਿਆ।
ਹੂੰ
ਹੁਣ ਆਪਣੇ ਕੋਲ ਵੱਛੀਆਂ ਵੀ ਤਿਆਰ ਹੋਣ ਲੱਗ ਗਈਆਂ ਜੀ, ਸੱਤ ਅੱਠ ਮਗਰ ਵੱਛੀਆਂ ਤਿਆਰ ਆ।
ਹੂੰ।
ਹਾਂਜੀ।
ਬਹੁਤ ਹੀ ਮਿਹਨਤੀ ਪਰਿਵਾਰ ਹੈ ਜੀ। ਨਹੀਂ, ਜਦੋਂ ਕੋਈ ਵੀ ਬੰਦਾ ਕੰਮ ਸ਼ੁਰੂ ਕਰਦਾ ਤਾਂ ਉਹ ਕਾਹਲੀ ਵਿੱਚ ਵੱਧ ਤੋਂ ਵੱਧ ਪਸ਼ੂ ਖਰੀਦਣ ਬਾਰੇ ਸੋਚਦਾ। ਸ਼ੁਰੂਆਤੀ ਦੌਰ ਵਿੱਚ ਸੱਤਰ ਤੋਂ ਅੱਸੀ ਪਰਸੈਂਟ ਇਹੋ ਜਿਹੇ ਵਿਅਕਤੀ ਹੁੰਦੇ ਆ ਜਿਨ੍ਹਾਂ ਨੂੰ ਕੰਮ ਬਾਰੇ ਪ੍ਰੋਪਰ ਨੌਲੇਜ ਨਹੀਂ ਹੁੰਦੀ। ਨੌਲੇਜ ਦੀ ਘਾਟ ਨਾਲ ਆਪਾਂ ਕੰਮ ਵਿੱਚ ਕਈ ਵਾਰ ਫੇਲ ਹੋ ਜਾਂਦੇ ਹਾਂ, ਆਪਾਂ ਬਾਅਦ 'ਚ ਕੰਮ ਨੂੰ ਮਾੜਾ ਕਹਿੰਦੇ ਹਾਂ। ਕੰਮ ਕੋਈ ਵੀ ਮਾੜਾ ਨਹੀਂ ਹੁੰਦਾ ਜੀ। ਬਾਈ ਜੀ ਨੇ ਪੰਜ ਪਸ਼ੂਆਂ ਤੋਂ ਸ਼ੁਰੂ ਕਰਿਆ, ਨਾਲੇ ਨਾਲ ਦੀ ਨਾਲ ਇਹ ਕੰਮ 'ਚੋਂ ਸਿੱਖਦੇ ਰਹੇ ਅਤੇ ਨਾਲੇ ਇਹ ਆਪਣੇ ਕੰਮ ਨੂੰ ਅੱਗੇ ਵਧਾਉਂਦੇ ਗਏ ਜੀ। ਆਪਣੇ ਕੋਲੇ ਦੁੱਧ ਦੀ ਕਿੰਨੀ ਪੈਦਾਵਾਰ ਹੈ ਜੀ? ਕਿੰਨੇ ਪਸ਼ੂ ਆਪਣੇ ਦੁੱਧ 'ਤੇ ਚੱਲ ਰਹੇ ਆ ਇਸ ਸਮੇਂ?
ਆਪਣੇ ਕੋਲੇ ਜੀ ਉੱਨੀ ਗਾਵਾਂ ਦੁੱਧ 'ਤੇ ਚੱਲਦੀਆਂ ਜੀ।
ਹਾਂਜੀ।
ਆਪਣੇ ਕੋਲੇ ਤਿੰਨ ਕੁਇੰਟਲ ਸੱਤਰ ਅੱਸੀ ਕਿੱਲੋ ਦੁੱਧ ਆ ਜੀ। ਮਤਲਬ ਵਿੱਚ ਸੱਜਰਾਂ ਹੋਊਗੀਆਂ, ਵਿੱਚ ਤੋਕੜਾਂ ਹੋਊਗੀਆਂ, ਮਤਲਬ ਵਿੱਚ ਗਾਵਾਂ ਤੀਹ ਲੀਟਰ ਵਾਲੀਆਂ ਵੀ ਹੈਗੀਆਂ, ਪੈਂਤੀ ਵਾਲੀਆਂ ਵੀ ਹੈਗੀਆਂ, ਚਾਲੀ ਤੱਕ ਵੀ, ਅਤੇ ਵਿੱਚ ਮਤਲਬ ਪ੍ਰੋਪਰ ਜਿਹੜੀ ਤੋਕੜ ਹੋ ਜਾਂਦੀ ਉਹ ਸਤਾਰਾਂ ਅਠਾਰਾਂ 'ਤੇ ਚੱਲਦੀ ਹੈ। ਹਾਂਜੀ, ਚਾ ਮਤਲਬ ਤਿੰਨ ਤਿੰਨ ਕੁਇੰਟਲ ਅੱਸੀ ਕਿੱਲੋ ਦੁੱਧ ਆ ਜੀ।
ਚੌਵੀ ਪੱਚੀ ਦੀ ਐਵਰੇਜ ਪੈ ਰਹੀ ਹੈ ਤੁਹਾਡੀ ਫਾਰਮ ਦੀ।
ਹਾਂਜੀ ਹਾਂਜੀ ਹਾਂਜੀ, ਸੌ ਚੌਵੀ ਪੱਚੀ ਦੀ ਪੈਂਦੀ ਹੈ ਜੀ ਕੁੱਲ ਮਿਲਾ ਕੇ।
ਇੱਕ ਬਾਈ ਜੀ, ਜਿਹੜਾ ਜ਼ਿਆਦਾ ਸਵਾਲ ਹੁੰਦਾ ਜੀ ਆਪਣੇ ਦਰਸ਼ਕ ਵੀਰਾਂ ਦਾ ਵੀ ਆਪਾਂ ਦੁੱਧ ਪੈਦਾ ਕਰ ਲੈਂਦੇ ਜੀ, ਵੈਸੇ ਤਾਂ ਦੁੱਧ ਪੈਦਾ ਕਰਨਾ ਵੀ ਬਹੁਤ ਵੱਡੀ ਗੱਲ ਹੈ ਕਿਉਂਕਿ ਇਹ ਇੱਕ ਸਖਤ ਕੰਮ ਆ ਜੀ, ਸਖਤ ਡਿਊਟੀ ਹੈ, ਅਤੇ ਪਰ ਇਹਦੀ ਵਿਕਰੀ ਦੀ ਬਹੁਤ ਸਮੱਸਿਆ ਆਉਂਦੀ ਹੈ ਜੀ, ਜਾਂ ਰੇਟ ਨਹੀਂ ਮਿਲਦਾ।
ਹਾਂਜੀ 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 ਹਾਂਜੀ।
ਅਤੇ ਤੁਸੀਂ ਕਿੱਥੇ ਸੇਲ ਕਰਦੇ ਹੋ ਅਤੇ ਤੁਹਾਨੂੰ ਕੀ ਰੇਟ ਮਿਲਦਾ ਜੀ?
ਅਰੇ ਅਸੀਂ ਜੀ ਨੈਸਲੇ ਨੂੰ ਪਾਉਂਦੇ ਹਾਂ ਦੁੱਧ। ਹਾਂ ਹਾਂ, ਨੰਬਰ ਲਿਆ ਵਾ ਜੀ ਨੈਸਲੇ ਨੂੰ, ਮਤਲਬ ਉਹ ਤਿੰਨ ਚਾਰ ਰੁਪਈਏ ਆਪਾਂ ਨੂੰ ਮਿਲ ਜਾਂਦਾ ਲੀਟਰ ਮਗਰ ਜੀ, ਉਹੀ ਆਪਾਂ ਨੂੰ ਮਤਲਬ ਬਚਤ ਹੋ ਜਾਂਦੀ।
ਨੈਸਲੇ ਦਾ ਨੰਬਰ ਲਿਆ ਹੋਇਆ ਤੁਹਾਡੇ ਕੋਲ? ਠੀਕ। ਕਿੰਨੇ ਰੁਪਏ ਸੇਲ ਕਰ ਰਹੇ ਹੋ ਜੀ ਤੁਸੀਂ ਦੁੱਧ?
ਆਪਣਾ ਜੀ ਚਾਲੀ ਬਿਆਲੀ ਰੁਪਈਏ ਪੈ ਜਾਂਦਾ ਜੀ, ਚਾਲੀ ਰੁਪਈਏ ਮਤਲਬ ਗੱਲਾ ਚਾਲੀ ਇਕਤਾਲੀ ਬਿਆਲੀ ਵੀ ਪੈ ਜਾਂਦਾ ਜੀ।
ਠੀਕ। ਵਧੀਆ ਖਰਚੇ ਨਿਕਲਦੇ ਆ ਜੀ?
ਹਾਂਜੀ ਹਾਂਜੀ, ਵਧੀਆ ਚੀਜ਼ ਹੈ ਜੀ। ਊਂ ਤਾਂ ਜੀ ਆਮ ਤਾਂ ਪੈਂਤੀ ਛੱਤੀ ਪੈਂਦਾ, ਉਹੀ ਪੈਂਤੀ ਛੱਤੀ ਪੈਂਦਾ ਊਂ ਤਾਂ ਦੁੱਧ ਤਾਂ ਆਪਣਾ ਛੱਤੀ ਸੈਂਤੀ ਰੁਪਈਏ ਪੈਂਦਾ, ਵੀ ਉਹ ਵਿੱਚ ਜੋੜ ਕੇ ਜਿਹੜਾ ਕਮਿਸ਼ਨ ਵਾਲੇ ਆ ਉਹਦੇ ਨਾਲ ਮਤਲਬ ਆਪਣਾ ਵਧੀਆ ਬਚਤ ਹੋ ਜਾਂਦੀ ਹੈ ਜੀ।
ਹਾਂਜੀ। ਵੀ ਜੇ ਆਪਾਂ ਇੱਥੇ ਕਿਤੇ ਪਿੰਡ ਦੀ ਡਾਇਰੀ 'ਤੇ ਵੇਚ ਗਏ, ਉਸ ਨਾਲੋਂ ਸਿੱਧਾ ਦੁੱਧ ਚੁਕਾਉਣ 'ਚ ਫਾਇਦੇਮੰਦ ਆ।
ਉਹ ਉਹਦੇ ਨਾਲ ਜੀ ਬਾਹਲਾ ਵਧੀਆ ਜੀ ਉਹਦੇ ਨਾਲ। ਹਾਂਜੀ, ਖਾਤੇ 'ਚ ਪੇਮੈਂਟ ਆਉਣੀ ਹੈ। ਹਾਂਜੀ, ਫਾਇਦੇਮੰਦ ਆ ਜੀ, ਖਾਤੇ 'ਚ ਪੇਮੈਂਟ ਆਉਣੀ ਹੈ ਜੀ ਪੰਦਰਵੇਂ ਦਿਨ, ਮਹੀਨੇ 'ਚ ਦੋ ਵਾਰੀ ਆਉਂਦੀ ਹੈ ਜੀ।
ਹਾਂਜੀ।
ਤੁਸੀਂ ਡਾਇਰੈਕਟ ਸੇਲ ਕਰਨ ਬਾਰੇ ਨਹੀਂ ਸੋਚਿਆ ਵੀ ਘਰਾਂ 'ਚ ਵੇਚ ਲਈਏ?
ਡਾਇਰੈਕਟ ਜੀ ਸੇਲ ਤਾਂ ਮਨ ਤਾਂ ਹੈਗਾ, ਹੌਲੀ ਹੌਲੀ ਸਿਸਟਮ ਕਰਾਂਗੇ ਵੀ ਹੌਲੀ ਹੌਲੀ ਆਪਦਾ ਇਰਾਦਾ ਗਾ ਵੀ ਆਪਦਾ ਵੀ ਦਹੀਂ ਲੱਸੀ ਦਾ ਵੀ ਨਾਲ ਕਰਨ ਦਾ ਹੌਲੀ ਹੌਲੀ ਵਿਚਾਰ ਆ। ਇਹ ਜੀ ਐਂ ਜੀ, ਆਪਾਂ ਜੇ ਪਿੰਡਾਂ ਸੇਲ ਕਰਦੇ ਹਾਂ ਜੀ, ਉਹ 'ਚ ਪੈਸਿਆਂ ਦੀ ਬਹੁਤ ਦਿੱਕਤ ਆਉਂਦੀ ਆ। ਇਹਦੇ 'ਚ ਐਂ ਹੁੰਦਾ ਜੀ, ਆਪਾਂ ਪੱਕਾ ਪਾਉਣ ਨੂੰ ਜੀ ਪੱਕੇ ਪੰਦਰਵੇਂ ਦਿਨ ਪੇਮੈਂਟ ਇਕੱਠੀ ਆ ਜਾਂਦੀ ਹੈ ਜੀ। ਇਕੱਠੇ ਕਰਕੇ ਫਿਰ ਫੀਡ ਦਾ ਖਰਚਾ ਵੀ ਹੋ ਜਾਂਦਾ, ਕੋਈ ਹੋਰ ਚਾਰ ਦਾ ਮਤਲਬ ਲੇਬਰ ਦਾ ਖਰਚਾ ਵੀ ਹੋ ਜਾਂਦਾ, ਡਾਕਟਰ ਦਾ ਖਰਚਾ ਵੀ ਹੋ ਜਾਂਦਾ, ਉਹਦੇ ਨਾਲ ਹੀ ਸਾਰੇ ਮੇਨਟੇਨ ਹੋ ਜਾਂਦੇ ਆ ਜੀ ਖਰਚ ਖਰਚੇ ਇਕੱਠੀ ਪੇਮੈਂਟ ਆ ਜਾਂਦੀ।
ਹਾਂਜੀ, ਇਹ ਵੀ ਗੱਲ ਤੁਹਾਡੀ ਜਾਇਜ਼ ਹੈ ਜੀ, ਨਹੀਂ ਤਾਂ ਕਿਸੇ ਦੀ ਤਨਖਾਹ ਆਉਣੀ ਆ, ਉਹਨੇ ਉਦੋਂ ਪੇਮੈਂਟ ਕਰਨੀ ਆ, ਵੀ ਕਿਸੇ ਨੇ ਕਦੋਂ ਕਰਨੀ ਆ, ਇੱਕ ਸਮੇਂ ਪੈਸੇ ਇਕੱਠੇ ਨਹੀਂ ਆਉਂਦੇ।
ਹਾਂ ਹਾਂਜੀ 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 ਉਹ ਦਿੱਕਤ ਆਉਂਦੀ ਹੈ। ਹਾਂਜੀ, ਇਕੱਠੇ ਨਹੀਂ ਆਉਂਦੇ ਜੀ।
ਇਹ ਤੁਹਾਡੀ ਇਕੱਠੀ ਪੇਮੈਂਟ ਆ ਜਾਂਦੀ ਆ, ਉਹ ਤੁਹਾਡੇ ਵਧੀਆ ਕਿਤੇ ਕੰਮ ਆ ਜਾਂਦੀ ਹੈ ਜੀ।
ਹਾਂ, ਇਹ ਜੀ ਇਕੱਠੀ ਮਤਲਬ ਕੰਮ ਆ ਜਾਂਦੀ, ਇਕੱਠੇ ਪੇ ਪੈਸੇ ਇਕੱਠੇ ਹੋ ਜਾਂਦੇ ਜੀ।
ਠੀਕ ਹੈ ਜੀ।
ਹਾਂਜੀ।
ਤੁਸੀਂ ਫੀਡ ਕਿਹੜੀ ਵਰਤ ਰਹੇ ਹੋ ਜੀ? ਕਿਉਂਕਿ ਹਾਂਜੀ, ਅਸੀਸ ਦੀ ਫੀਡ ਦਾ ਵੀ ਬਹੁਤ ਮੇਨ ਰੋਲ ਹੈ ਜੀ ਇਹਦੇ 'ਚ, ਇੰਨਾ ਦੁੱਧ ਪੈਦਾ ਕਰਨਾ ਤੀਹ ਬੱਤੀ ਕਿਲੋ ਪੈਂਤੀ ਕਿਲੋ ਤੱਕ।
ਸੀਸ ਹੀ ਪਾਉਣੇ ਆ ਜੀ ਅਸੀਂ। ਹਾਂਜੀ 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 ਫੀਡ ਦਾ ਜੀ। ਹਾਂ ਹਾਂਜੀ, ਸੀਸ ਐਂ ਨਾ ਜੀ, ਸਿਹਤ ਨਹੀਂ ਤੋੜਦੀ ਇਹਨਾਂ ਦੀ। ਹੋਰ ਫੀਡਾਂ ਜਿਹੜੀਆਂ ਵਿੱਚ ਉਹ ਸਿਹਤ ਟੁੱਟ ਜਾਂਦੀ ਹੈ ਜੀ, ਮਤਲਬ ਰਹਿਣ 'ਚ ਬਹੁਤ ਪ੍ਰੋਬਲਮ ਆਉਂਦੀ ਹੈ।
ਹੂੰ ਹਾਂਜੀ, ਤੁਹਾਡੀ ਪਸ਼ੂਆਂ ਦੀ ਸਿਹਤ ਵਧੀਆ ਜੀ, ਆਪਾਂ ਦੇਖ ਸਕਦੇ ਹਾਂ।
ਹਾਂਜੀ ਹਾਂਜੀ ਇੱਕ ਪਾਊਡਰ ਹਰ ਵਕਤ ਅਸੀਂ ਪਾਉਣੇ ਆ ਜੀ ਡੇਲੀ ਸੌ ਗ੍ਰਾਮ ਗਾਂ ਨੂੰ, ਸੌ ਤੋਂ ਡੇਢ ਸੌ ਗ੍ਰਾਮ ਹਰ ਇੱਕ ਗਾਂ ਨੂੰ ਪਾਉਣਾ ਹੀ ਪਾਉਣਾ।
ਮਿਨਰਲ ਮਿਕਸਚਰ ਤੁਸੀਂ ਰੈਗੂਲਰਲੀ ਵਰਤਦੇ ਹੋ।
ਹਾਂਜੀ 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 ਉਹਦੇ ਨਾਲ ਫਿਰ ਰਹਿਣ 'ਚ ਬਹੁਤ ਮਤਲਬ ਦਿੱਕਤ ਨਹੀਂ ਆਉਂਦੀ।
ਕਿਸੇ ਵੀ ਫਾਰਮ ਨੂੰ ਕਾਮਯਾਬ ਕਰਨ ਵਿੱਚ ਬਰੀਡ ਦਾ ਅਹਿਮ ਰੋਲ ਹੁੰਦਾ ਜੀ।
ਹਾਂਜੀ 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 ਵੀਰੇ।
ਵੈਸੇ ਤਾਂ ਬਰੀਡ, ਫੀਡ ਤੇ ਮੈਨੇਜਮੈਂਟ ਤਿੰਨੇ ਹੀ ਅਹਿਮ ਪਹਿਲੂ ਆ ਜੀ, ਮੇਨ ਚੀਜ਼ਾਂ ਜੀ ਇਹ ਫਾਰਮ ਨੂੰ ਕਾਮਯਾਬ ਕਰਨ ਵਿੱਚ।
ਮੈਂ ਤਿੰਨ ਤਿੰਨਾਂ ਦਾ ਹੀ ਕੰਮ। ਹਾਂਜੀ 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 ਹਾਂਜੀ
ਪਰ ਬਰੀਡ ਸਭ ਤੋਂ ਜ਼ਰੂਰੀ ਆ, ਕਿਉਂਕਿ ਆਪਾਂ ਇਕੱਲੀ ਫੀਡ ਤੇ ਮੈਨੇਜਮੈਂਟ ਦੇ ਸਿਰ ਤੇ ਫਾਰਮ ਨੂੰ ਨਹੀਂ ਚਲਾ ਸਕਦੇ ਜੀ।
ਹਾਂਜੀ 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 ਹਾਂਜੀ।
ਇਹ ਗੱਲ ਤੁਸੀਂ ਮੰਨਦੇ ਹੋ ਜੀ? ਤੁਸੀਂ ਕਿਵੇਂ ਬਰੀਡ ਵਿੱਚ ਸੁਧਾਰ ਕਰਿਆ, ਕਿਹੜਾ ਸੀਮਨ ਤੁਸੀਂ ਵਰਤਦੇ ਹੋ ਜੀ ਆਪਣੇ ਫਾਰਮ?
ਅਸੀਂ ਤਾਂ ਪੀ ਡੀ ਐਫ ਦੇ ਹੀ ਵਰਤਦੇ ਹਾਂ ਜੀ। ਪੀ ਡੀ ਐਫ ਦੇ ਹੀ, ਮਤਲਬ ਜਿਹੜਾ ਵੀ ਮਰਜ਼ੀ ਲਾ ਲਓ, ਪੀ ਡੀ ਐਫ ਦੀ ਮਤਲਬ।
ਹਾਂਜੀ, ਪੀ ਡੀ ਐਫ ਦੇ ਸਾਰੇ ਸੀਮਨ ਤੁਸੀਂ ਅੱਡੋ ਅੱਡ ਕਰਕੇ ਉਹਨੂੰ ਵਰਤਦੇ ਹੋ, ਜਿਵੇਂ ਇੱਕ ਵਰਤ ਲਿਆ ਹੋਰ ਗਾਂ ਤੇ ਦੂਜਾ।
ਹਾਂਜੀ ਹਾਂਜੀ ਯੂਜ ਕਰਦੇ ਹਾਂ ਜੀ। ਹਾਂਜੀ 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 ਹਾਂ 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 ਹਾਂ।
ਕਿਵੇਂ ਤੁਹਾਨੂੰ ਉਹਦੇ ਰਿਜ਼ਲਟ ਮਿਲੇ? ਜਿਵੇਂ ਤੁਸੀਂ ਇਹ ਤੁਹਾਡੇ ਫਾਰਮ ਤੇ ਗਾਵਾਂ ਦੇਖ ਸਕਦੇ ਆ।
ਰਿਜ਼ਲਟ ਰਿਜ਼ਲਟ ਜੀ ਬਹੁਤ ਵਧੀਆ ਜੀ।
ਠੀਕ ਹੈ ਜੀ। ਇਹ ਕਿੰਨੇ ਦੁੱਧ ਤੇ ਚੱਲ ਰਹੀ ਹੈ ਜੀ ਆਪਣੇ ਕੋਲੇ?
ਇਹ ਜੀ ਬਿਆਲੀ ਕਿਲੋ ਤੋਂ ਚੱਲਦੀ ਹੈ, ਚਾਲੀ ਬਿਆਲੀ ਤਰਤਾਲੀ ਕਿਲੋ ਤੱਕ ਜਦੋਂ ਚੱਲਦਾ ਜੀ ਹੁਣ ਇਹਦਾ।
ਠੀਕ ਹੈ ਜੀ। ਤੇ ਇੱਧਰ ਵੀ ਤੁਹਾਡੇ ਕੋਲ ਇੱਕ ਵਧੀਆ ਪ੍ਰੋਡਕਸ਼ਨ ਵਾਲੀ ਗਾਂ ਜੀ, ਇਹ ਥੋੜ੍ਹੀ ਜਿਹੀ ਡਰਾਈ ਹੈ ਹਨਾ, ਦੁੱਧ ਦੇ ਹਟਣ ਦੇ ਨੇੜੇ ਆ।
ਹਾਂਜੀ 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 ਹਾਂਜੀ।
ਬਾਈ ਜੀ, ਤੁਸੀਂ ਕਿਸਾਨ ਵੀਰਾਂ ਨੂੰ ਕੀ ਸੁਝਾਅ ਦੇਣਾ ਚਾਹੁੰਦੇ ਹੋ ਜੀ? ਤੁਸੀਂ ਇੰਨੀ ਵਧੀਆ ਬਰੀਡ ਵਿੱਚ ਸੁਧਾਰ ਕਰਿਆ ਸੀ, ਦੇਖ ਸਕਦੇ ਹਾਂ ਤੁਹਾਡੇ ਫਾਰਮ।
ਅਸੀਂ ਤਾਂ ਜੀ ਇਹੀ ਕਹਿੰਦੇ ਵੀ ਚੰਗੇ ਤੋਂ ਚੰਗੀ ਵਧੀਆ ਵਧੀਆ ਟੀਕਾ ਭਰਾਓ, ਵਧੀਆ ਵਧੀਆ ਬਰੀਡ ਦੇ ਟੀਕੇ ਭਰਾਓ, ਵੀ ਮਤਲਬ ਕਿਰਸ ਨਾ ਕਰੋ ਬਰੀਡ 'ਤੇ। ਜੇ ਆਪਾਂ ਟੀਕੇ ਭਰਾਉਣ 'ਤੇ ਬਰੀਡ 'ਤੇ ਕਿਰਸ ਕਰਨ ਲੱਗ ਗਏ ਵੀ ਗਾਹਾਂ ਜਾ ਕੇ ਆਪਾਂ ਨੂੰ ਰਿਜ਼ਲਟ ਨਹੀਂ ਮਿਲਦੇ।
ਹਾਂਜੀ।
ਚੰਗੇ ਤੋਂ ਚੰਗਾ ਸੀਮਨ, ਮਤਲਬ ਹਜ਼ਾਰ ਦੋ ਹਜ਼ਾਰ ਤੱਕ ਸੀਮਨ, ਵਧੀਆ ਚੰਗਾ ਸੀਮਨ ਭਰਾਓ।
ਹੂੰ ਬਾਈ ਜੀ, ਆਪਾਂ ਇੱਧਰ ਤੁਹਾਡੀਆਂ ਖੁੱਲ੍ਹੀਆਂ ਗਾਵਾਂ ਵਿੱਚ ਖੜ੍ਹੇ ਹਾਂ, ਕੱਚੀ ਜਗ੍ਹਾ ਜੀ ਇਹ, ਉੱਪਰ ਤੁਹਾਡੇ ਦਰਖਤ ਦੀ ਠੰਡੀ ਛਾਂ।
ਹਾਂਜੀ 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 ਹਾਂਜੀ
ਪਿੱਛੇ ਵੀਡੀਓ ਵਿੱਚ ਦੇਖ ਰਿਹਾ ਜੀ ਵੀ ਤੁਸੀਂ ਇੱਕ ਸਧਾਰਨ ਸ਼ੈੱਡ ਪਾਇਆ ਹੋਇਆ ਜੀ।
ਹਾਂਜੀ ਹਾਂਜੀ।
ਤੁਹਾਡੇ ਕੋਲੇ ਤੁਸੀਂ ਦੱਸਿਆ ਵੀ ਵੀਹ ਗਾਵਾਂ ਦੁੱਧ ਤੇ ਆ ਤੇ ਤਿੰਨ ਸਾਢੇ ਤਿੰਨ ਕੁਆਂਟਲ ਤੁਸੀਂ ਦੁੱਧ ਸੇਲ ਕਰ ਰਹੇ ਹੋ।
ਹਾਂਜੀ ਹਾਂਜੀ।
ਜੇ ਕਿਸੇ ਵੀਰ ਕੋਲੇ ਦਸ ਤੋਂ ਬਾਰਾਂ ਗਾਵਾਂ ਵੀ ਹੋਣ ਤਾਂ ਉਹ ਸਭ ਤੋਂ ਪਹਿਲਾਂ ਸ਼ੈੱਡ ਪਾਉਣ ਬਾਰੇ ਸੋਚਦਾ ਜੀ।
ਨਹੀਂ, ਸ਼ੈੱਡ ਪਾਉਣ ਬਾਰੇ ਜੀ, ਸ਼ੈੱਡ ਦਾ ਜੀ ਮਤਲਬ ਪਹਿਲਾਂ ਪਸ਼ੂ ਚੰਗੇ ਹੋਣ ਜੀ, ਖਰਚਾ ਕੱਢਣਗੇ ਫੇਰ ਹੀ ਜਾ ਕੇ ਸਾਰਾ ਕੁਛ ਹੋਊਗਾ। ਜਦੋਂ ਆਪਾਂ ਕਈ ਵਾਰੀ ਸ਼ੈੱਡ 'ਤੇ ਪੈਸਾ ਪਹਿਲਾਂ ਲਾ ਲੈਂਦੇ ਹਾਂ ਅਤੇ ਆਪਣੇ ਕੋਲ ਬਰੀਡ ਨਹੀਂ ਚੰਗੀ ਹੁੰਦੀ, ਬੰਦਾ ਮਤਲਬ ਕਿ ਹੌਲੀ ਹੌਲੀ ਫਿਰ ਪਿੱਛੇ ਹਟ ਜਾਂਦਾ ਜੀ। ਅਤੇ ਜੇ ਦੁੱਧ ਹੋਊਗਾ ਆਪਣੇ ਕੋਲ ਫੇਰ ਹੀ ਆਪਣੀ ਕਾਮਯਾਬੀ ਹੋਊਗੀ ਜੀ, ਮਤਲਬ ਚੰਗੀ ਪੇਮੈਂਟ ਆਊਗੀ, ਚੰਗਾ ਫੇਰ ਹੀ ਗਾਹਾਂ ਮਤਲਬ ਉਹ ਹੋਊਗਾ।
ਹੂੰ। ਦੁੱਧ ਦੇ ਸਿਰ 'ਤੇ ਆਪਾਂ ਸਭ ਕੁਝ ਕਰ ਸਕਦੇ ਹਾਂ ਜੀ।
ਹਾਂਜੀ ਹਾਂਜੀ ਹਾਂਜੀ। ਮੈਂ ਹੌਲੀ ਹੌਲੀ ਜੀ ਐਂ ਕਰਿਆ ਜੀ, ਦੁੱਧ ਦੇ ਸਿਰ ਤੋਂ ਹੀ ਸ਼ੈੱਡ ਪਾਇਆ, ਦੁੱਧ ਦੇ ਸਿਰ ਤੋਂ ਹੀ ਹੌਲੀ ਹੌਲੀ ਪਸ਼ੂ ਵਧਾਏ ਆ। ਇਸੇ ਦੀ ਕਮਾਈ ਨਹੀਂ ਹੌਲੀ ਹੌਲੀ ਉਹ ਕਰਿਆ ਜੀ, ਸੈੱਟ ਕਰਿਆ।
ਹਾਂਜੀ।
ਜਦੋਂ ਸ਼ੈੱਡ ਪਾ ਲੈਂਦੇ ਜੀ ਵੱਡਾ, ਫਿਰ ਉਹ ਮਤਲਬ ਆਪਾਂ ਕੋਈ ਲੋਨ ਚੱਕ ਲੈਂਦੇ ਹਾਂ, ਮੁੜ ਕੇ ਉਹ ਕਿਸ਼ਤ ਨਹੀਂ ਭਰੀ ਜਾਂਦੀ, ਮੁੜ ਕੇ ਬਹੁਤ ਦਿੱਕਤਾਂ ਆਉਂਦੀਆਂ। ਫਿਰ ਅਖੀਰ ਨੂੰ ਬੰਦਾ ਹਾਰ ਕੇ ਉਹ ਕਰ ਜਾਂਦਾ, ਛੱਡ ਜਾਂਦਾ।
ਕੰਮ ਨੂੰ ਮਾੜਾ ਕਹਿ ਜਾਂਦਾ।
ਹਾਂ, ਕੰਮ ਨੂੰ ਮਾੜਾ ਕਹਿ ਜਾਂਦਾ, ਕੰਮ ਨਹੀਂ ਮਾੜਾ।
ਹੂੰ। ਕੰਮ ਨਹੀਂ ਮਾੜਾ ਜੀ।
ਹਾਂਜੀ
ਜਦੋਂ ਤੁਸੀਂ ਇਹ ਕੰਮ ਸ਼ੁਰੂ ਕਰਿਆ ਸੀਗਾ ਜੀ, ਉਦੋਂ ਤੁਹਾਨੂੰ ਇਹਦੇ 'ਚ ਕਿਹੜੀਆਂ-ਕਿਹੜੀਆਂ ਸਮੱਸਿਆ ਆਈਆਂ ਜੀ?
ਹਾਂਜੀ
ਜਿਵੇਂ ਆਪਾਂ ਆਮ ਦੇਖ ਸਕਦੇ ਹਾਂ ਵੀ ਮਸਟੈਟਸ, ਰਿਪੀਟ ਬਰੀਡਿੰਗ, ਇਹ ਤਾਂ ਮੇਨ ਹੀ ਪ੍ਰੋਬਲਮ ਆ ਜੀ।
ਹਾਂਜੀ। ਮਿਸਟੈਕ ਦੀ
ਇਸ ਤੋਂ ਇਲਾਵਾ ਜਾਂ ਇਹਨਾਂ ਵਿੱਚ ਤੁਹਾਨੂੰ ਕਿੰਨੀ ਕੁ ਸਮੱਸਿਆ ਆਈ ਜੀ?
ਮਿਸਟੈਕ ਦੀ ਸਾਨੂੰ ਬਹੁਤ ਆਉਂਦੀ ਸੀਗੀ ਪਹਿਲਾਂ ਜੀ, ਅਤੇ ਕਿਸੇ ਨੂੰ ਬੁਖਾਰ ਚੜ੍ਹ ਜਾਂਦਾ ਸੀ।
ਹਾਂਜੀ।
ਜਿੱਦਾਂ ਦੇ ਅਸੀਂ ਗਾਵਾਂ ਖੁੱਲ੍ਹੀਆਂ ਛੱਡਣ ਲੱਗ ਗਏ, ਉਦੋਂ ਦਾ ਸਾਡੀ ਮਿਸਟੈਕ ਤਾਂ ਅਸੀਂ ਭੁੱਲ ਹੀ ਗਏ।
ਹਾਂਜੀ।
ਮਤਲਬ ਜਿੰਨਾ ਸਮਾਂ ਦੀ ਆ ਗੋਹੇ ਗਾਹੇ 'ਚ ਬਹਿੰਦੀਆਂ, ਉਨਾ ਸਮਾਂ ਦੀ ਵਧੀਆ ਰਹਿੰਦੀਆਂ ਇਹ। ਉਦੋਂ ਦੀ ਸਾਨੂੰ ਗਾਂ ਨੂੰ ਮਿਸਟੈਕ ਹੀ ਨਹੀਂ ਆਈ। ਹਜੇ ਪੱਕੇ ਥਾਂ ਅਸੀਂ ਸਫਾਈ ਕਰਕੇ ਰੱਖਦੇ ਸੀ, ਉੱਥੇ ਮਿਸਟੈਕ ਗਰਮੀ 'ਚ ਦੂਜੇ ਤੀਜੇ ਦਿਨ ਇੱਕ ਨਾ ਇੱਕ ਅੱਧੀ ਗਾਂ ਨੂੰ ਆਈ ਜਾਂਦੀ ਸੀਗੀ। ਅਤੇ ਹੁਣ ਅਸੀਂ ਭਾਵੇਂ ਦੀ ਮੱਛਰ 'ਚ ਵੀ ਫਿਰਦੀਆਂ ਰਹਿਣ ਖੁੱਲ੍ਹੀਆਂ, ਸਾਨੂੰ ਕੋਈ ਪ੍ਰੋਬਲਮ ਹੀ ਨਹੀਂ ਆਈ, ਨਾ ਹੀ ਕੋਈ ਗਾਂ ਬਿਮਾਰ ਹੋਈ ਹੈ ਜੀ।
ਹੂੰ।
ਬੁਖਾਰ ਵੀ ਨਹੀਂ ਚੜ੍ਹਿਆ ਕਿਸੇ ਗਾਂ ਨੂੰ ਜਿੱਦਾਂ ਦੀਆਂ ਮਤਲਬ ਖੁੱਲ੍ਹੀਆਂ ਰਹਿੰਦੀਆਂ। ਅਸੀਂ ਬੰਨ੍ਹਦੇ ਦੋ ਘੰਟੇ ਆ ਜੀ ਚੋਣ ਵੇਲੇ, ਘੰ ਦੋ ਘੰਟੇ ਤੜਕੇ, ਦੋ ਘੰਟੇ ਆਥਣੇ ਬਸ, ਨਹੀਂ ਮਤਲਬ ਸ ਚੌਵੀ ਘੰਟੇ ਖੁੱਲ੍ਹੀਆਂ ਹੀ ਰਹਿੰਦੀਆਂ ਜੀ।
ਹਾਂਜੀ।
ਬਿਮਾਰੀ ਬਹੁਤ ਘੱਟ ਆਉਂਦੀ ਹੈ, ਮਿਸਟੈਕ ਤਾਂ ਜੀ ਆਉਂਦੀ ਨਹੀਂ ਮਤਲਬ ਗਾਂ ਖੁੱਲ੍ਹੀ ਰਹੇ ਤਾਂ। ਬਾਕੀ ਇਹ ਬਿਮਾਰੀ ਬਹੁਤ ਘੱਟ ਹੁੰਦੀ ਹੈ, ਕਿਉਂ ਹਾਜ਼ਮੇ ਆ ਜਾਂਦਾ ਸਾਰਾ ਖਾਧਾ ਪੀਤਾ, ਗੇ ਗੇੜਾ ਫੇੜਾ ਦੇ ਦਿੰਦਾ ਪਸ਼ੂ ਆ, ਜਿੱਥੇ ਮਰਜ਼ੀ ਬਹਿਣਾ। ਬਾਕੀ ਇਹ ਪਾਣੀ ਦੀ ਇਹਨਾਂ ਨੂੰ ਵੱਧ ਵੱਧ ਤੋਂ ਵੱਧ ਲੋੜ ਆ ਗਰਮੀਆਂ 'ਚ ਜੀ।
ਹੂੰ।
ਪਾਣੀ ਤਾਂ ਜੀ ਦਿਨ ਵੇ ਦੀ ਮਤਲਬ ਪੀ ਜਾਣ, ਜਿੰਨਾ ਪੀਂਦੀਆਂ ਉਨਾ ਹੀ ਮਤਲਬ ਸਹੀ ਰਹਿੰਦੀਆਂ।
ਵੈਸੇ ਵੀ ਜੇ ਆਪਾਂ ਸਾਇੰਟੀਫਿਕ ਤਰੀਕੇ ਨਾਲ ਦੇਖੀਏ ਤਾਂ ਗਾਂ ਨੂੰ ਇੱਕ ਕਿਲੋ ਦੁੱਧ ਪੈਦਾ ਕਰਨ ਵਾਸਤੇ ਚਾਰ ਕਿਲੋ ਪਾਣੀ ਕਹਿੰਦੇ ਆ ਵੀ ਜ਼ਰੂਰਤ ਆ।
ਪਾਣੀ ਚਾਹੀਦਾ ਜੀ। ਹਾਂਜੀ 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 ਹਾਂਜੀ।
ਹੂੰ।
ਦਿਨ ਵਿੱਚ ਦੀ ਤਿੰਨ ਵਾਰੀ ਖੇਲ ਭਰਦੇ ਹਾਂ ਅਸੀਂ ਤਾਂ, ਚਾਰ ਵਾਰੀ ਖੇਲ ਭਰਦੇ ਹਾਂ, ਮਤਲਬ ਪਾਣੀ ਵੱਧ ਤੋਂ ਵੱਧ ਪੀਂਦੀਆਂ, ਉਹਦੇ ਨਹੀਂ ਮਤਲਬ ਸੈੱਟ ਰਹਿੰਦੀਆਂ ਜੀ ਇਹ।
ਹਾਂਜੀ। ਜੇ ਟਾਈਮ ਆਪਾਂ ਦੋ ਟਾਈਮ ਪਾਣੀ ਪਿਆਵਾਂਗੇ ਤਾਂ ਉਹ ਕਿੰਨਾ ਕੁ ਪੀ ਲੈਣਗੀਆਂ ਜੀ ਇੱਕਦਮ, ਹਨਾ?
ਹਾਂ, ਇੱਕਦਮ ਪੀਂਦੀਆਂ ਨਹੀਂ, ਉਹਨਾਂ ਪੀਂਦੀਆਂ।
ਇੱਕਦਮ ਪੀਂਦੀਆਂ ਨਹੀਂ।
ਹਾਂਜੀ। ਕਿੱਥੇ ਜਦੋਂ ਜੀਅ ਕਰਿਆ ਪੱਠੇ ਖਾ ਲਏ, ਜਦੋਂ ਜੀਅ ਕਰਿਆ ਪਾਣੀ ਪੀ ਲਿਆ ਇਹਨਾਂ ਨੇ ਦਿਨ ਵਿੱਚ ਦੀ। ਕਿੱਥੇ ਆਪਾਂ ਮਤਲਬ ਖੋਲ੍ਹ ਕੇ ਪਿਆਉਣਾ ਜੀ, ਤੜਕੇ ਹੱਥ ਨੇ ਪਿਆਉਣਾ ਆਪਾਂ ਤਾਂ।
ਇਹਦੇ ਨਾਲ ਦੁੱਧ ਦੀ ਪੈਦਾਵਾਰ ਦਾ ਵੀ ਫਰਕ ਪੈਂਦਾ ਤੇ ਪਸ਼ੂ ਰੋਗ ਰਹਿਤ ਵੀ ਰਹਿੰਦਾ।
ਪੈਂਦਾ ਜੀ ਬਹੁਤ ਫਰਕ ਪੈਂਦਾ। ਹਾਂਜੀ, ਫੈਟ ਦਾ ਵੀ ਫਰਕ ਪੈਂਦਾ, ਸਨੈਪ ਦਾ ਵੀ ਫਰਕ ਪੈਂਦਾ ਇਹਦੇ ਨਾਲ।
ਜਦੋਂ ਪਸ਼ੂ ਖੁਸ਼ ਰਹੂਗਾ ਜੀ, ਉਹੀ ਇਨਸਾਨਾਂ ਵਾਲੀ ਗੱਲ ਹੈਗੀ, ਜਿੰਨਾ ਖੁਸ਼ ਰਹੂਗਾ ਉਨੀ ਉਹਦੀ ਪੈਦਾਵਾਰ ਵੀ ਜ਼ਿਆਦਾ ਹੋਊ ਤੇ ਉਹ ਸਰੀਰਕ ਤੌਰ 'ਤੇ ਵੀ ਤੰਦਰੁਸਤ ਰਹੂਗਾ ਜੀ।
ਹਾਂ, ਉਨੇ ਹੀ ਮਤਲਬ। ਹਾਂਜੀ ਹਾਂਜੀ। ਪੈਦਾ ਵੱਧ ਹੋਊਗੀ। ਹਾਂਜੀ, ਤੰਦਰੁਸਤ ਰਹੂਗਾ। ਮਸਟੈਕ ਤਾਂ ਜੀ ਆਉਂਦੀ ਨਹੀਂ, ਮਤਲਬ ਖੁੱਲ੍ਹਾ ਛੱਡਣਾ ਬਹੁਤ ਫਰਕ ਆ। ਸਾਨੂੰ ਤਾਂ ਬਹੁਤ ਫਰਕ ਪਿਆ ਵਾ ਪਿਆ ਜਿੱਦਾਂ ਅਸੀਂ ਖੁੱਲ੍ਹੀਆਂ ਛੱਡੀਆਂ, ਮਤਲਬ ਹੌਲੀ ਹੌਲੀ ਤਜਰਬਾ ਆ ਜਾਂਦਾ ਜੀ।
ਹਾਂਜੀ।
ਦੂਜੇ ਨੰਬਰ ਤੇ ਰਿਪੀਟ ਬਰੀਡਿੰਗ ਆ ਗਈ ਜੀ, ਪਸ਼ੂ ਦਾ ਬਾਰ-ਬਾਰ ਫਿਰਨਾ, ਉਦੋਂ ਤੁਸੀਂ ਕਿਵੇਂ ਫਾਰਮ ਨੂੰ ਬਚਾਇਆ ਜੀ ਆਪਣੇ ਨੂੰ?
ਅਸੀਂ ਜੀ ਇੱਕ ਤਾਂ ਜਦੋਂ ਗਾਂ ਸੂੰਦੀ ਆ, ਉਦੋਂ ਮਤਲਬ ਪੰਦਰਾਂ ਕੁ ਦਿਨਾਂ ਬਾਅਦ ਜੀ ਦਵਾਈ ਭਰਾਉਣੇ ਆ ਗਾਂ ਦੇ।
ਹਾਂਜੀ।
ਦਵਾਈ ਅਸੀਂ ਹਰ ਇੱਕ ਗਾਂ ਦੇ ਭਰਾਉਣੀ ਭਰਾਉਣੀ ਆ। ਉਹ ਦੂਜੇ ਨੰਬਰ 'ਤੇ ਉਹਨੂੰ ਮਿਨਰਲ ਮਿਕਸਚਰ ਪਾਊਡਰ ਅਸੀਂ ਵਰਤਦੇ ਹੀ ਵਰਤਦੇ ਹਾਂ, ਮਤਲਬ ਰੋਜ਼ਾਨਾ ਪਾਉਣਾ ਹੀ ਪਾਉਣਾ ਗਾ। ਇੱਕ ਜੇ ਦੋ ਟਾਈਮ ਨਹੀਂ, ਇੱਕ ਟਾਈਮ ਤਾਂ ਪਾਉਣਾ ਹੀ ਪਾਉਣਾ। ਉਹਦੇ ਨਾਲ ਬਹੁਤ ਫਰਕ ਪੈਂਦਾ ਜੀ। ਪਹਿਲੇ ਟੀਕੇ ਦੀ ਮਤਲਬ ਕਿਤੇ ਦੂਜਾ ਟੀਕਾ ਗਾਂ ਲੈਂਦੀਆਂ ਨਹੀਂ, ਪਹਿਲੇ ਟੀਕੇ 'ਤੇ ਰਹਿ ਜਾਂਦੀਆਂ ਜੀ, ਮਤਲਬ ਕੋਈ ਪ੍ਰੋਬਲਮ ਨਹੀਂ ਆਉਂਦੀ।
ਹੂੰ।
ਜੇ ਆਪਾਂ ਮਤਲਬ ਜਦੋਂ ਸੂਣ ਤੋਂ ਬਾਅਦ ਦਵਾਈ ਤਾਂ ਜ਼ਰੂਰ ਭਰਾ ਭਰਾਉਣੀ ਚਾਹੀਦੀ ਹੈ ਜੀ।
ਕੰਮਕਾਰ ਲੇਬਰ ਤੋਂ ਕਰਾਉਣੇ ਹੋ ਜਾਂ ਖੁਦ?
ਨਹੀਂ, ਲੇਬਰ ਵੀ ਹੈਗੀ ਆ ਜੀ, ਊਂ ਜ਼ਿਆਦਾਤਰ ਤਾਂ ਅਸੀਂ ਆਪ ਹੀ ਨਾਲ ਕੰਮ ਕਰਾਉਂਦੇ ਹਾਂ ਹਰ ਵਕਤ।
ਹਾਂਜੀ।
ਹਾਂਜੀ, ਲੇਬਰ ਤਾਂ ਫਿਰ ਐਂ ਜੀ ਬੰਦਾ ਤਾਂ ਰੱਖਣਾ ਪੈਂਦਾ ਨਾਲ, ਇੱਕ ਅੱਧਾ ਤਾਂ ਚਾਹੀਦਾ।
ਹਾਂ, ਇੰਨੇ ਪਸ਼ੂਆਂ 'ਚ ਤਾਂ ਜ਼ਰੂਰੀ ਹੈ ਜੀ।
ਹਾਂਜੀ, ਕਿਉਂ ਫਿਰ ਐਂ ਪਰਿਵਾਰ ਦਾ ਕਿਤੇ ਨਾ ਕਿਤੇ ਕੋਈ ਬਾਹਰਲੇ ਅੰਦਰਲੇ ਕੰਮ ਹੋ ਜਾਂਦੇ ਆ, ਕਿਤੇ ਨਾ ਕਿਤੇ ਜਾਣਾ ਆਉਣਾ ਪੈ ਜਾਂਦਾ।
ਹੂੰ।
ਜ਼ਿਆਦਾਤਰ ਜੀ ਅਸੀਂ ਆਪ ਹੀ ਕਰਦੇ ਹਾਂ।
ਬਾਈ ਜੀ, ਤੁਸੀਂ ਆਪਣੇ ਕਿਸਾਨ ਵੀਰਾਂ ਨੂੰ ਇਹ ਦੱਸੋ ਵੀ ਤੁਹਾਨੂੰ ਇਹ ਕੰਮ ਕਰਦੇ ਨੂੰ ਪਿਛਲਾ ਕੰਮ ਕਾਫੀ ਸਮਾਂ ਹੋ ਗਿਆ।
ਹਾਂਜੀ ਹਾਂਜੀ, ਸੱਤ ਅੱਠ ਸਾਲ ਹੋ ਗਏ ਜੀ।
ਹਾਂਜੀ, ਤੇ ਇਹਦੇ 'ਚੋਂ ਤੁਹਾਨੂੰ ਕਿੰਨਾ ਤੁਹਾਡਾ ਖਰਚ ਹੋ ਜਾਂਦਾ ਤੇ ਕਿੰਨੀ ਤੁਹਾਡੀ ਬਚਤ ਹੋ ਜਾਂਦੀ ਹੈ ਜੀ?
ਸਾਨੂੰ ਜੀ ਅੱਧ ਮਤਲਬ ਅੱਧ ਕੁ ਬਚ ਜਾਂਦਾ ਜੀ। ਮੰਨ ਕੇ ਚੱਲ ਵੀ ਜੇ ਸਾਡਾ ਤਿੰਨ ਸਾਢੇ ਤਿੰਨ ਲੱਖ ਦਾ ਸਾਢੇ ਤਿੰਨ ਲੱਖ ਦਾ ਦੁੱਧ ਪੈਂਦਾ ਜੀ ਮਹੀਨੇ ਦਾ, ਸਾਨੂੰ ਅੱਧ ਕੁ ਬਚ ਜਾਂਦਾ ਜੀ ਅੱਧ ਖਰਚਾ ਲਾ ਕੇ ਵੀ ਕੁਛ ਚਾਰ ਚੂਰ ਤੂੜੀ ਤਾੜੀ ਆਪਦੀ ਘਰ ਦੀ ਹੋ ਜਾਂਦੀ ਹੈ ਜੀ।
ਹੂੰ। ਵੀਹ ਗਾਵਾਂ ਤੋਂ ਤੁਸੀਂ ਇੱਕ ਮਹੀਨੇ ਦਾ ਡੇਢ ਲੱਖ ਰੁਪਈਏ ਕਮਾਈ ਕਰ ਰਹੇ ਹੋ।
ਹਾਂਜੀ ਹਾਂਜੀ ਹਾਂਜੀ,
ਹੂੰ, ਠੀਕ ਹੈ ਜੀ।
ਅੱਧ ਬਚ ਜਾਂਦਾ ਜੀ।
ਠੀਕ ਹੈ ਬਾਈ ਜੀ, ਇਸ ਨਾਲ ਹੀ ਆਪਾਂ ਵੀਡੀਓ ਦਾ ਅੰਤ ਕਰਦੇ ਹਾਂ। ਤੁਹਾਡਾ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਹਾਂਜੀ।
ਸਤਿ ਸ੍ਰੀ।